ਪੰਜਾਬ ਦੇ ਵਿੱਚ ਇਸ ਸਮੇਂ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹੁਣ ਤੱਕ ਹਜ਼ਾਰਾਂ ਹੀ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਜੋ ਹੈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਸਲਾਖਾਂ ਦੇ ਪਿੱਛੇ ਇਹਨਾਂ ਤਸਕਰਾਂ ਨੂੰ ਭੇਜਿਆ ਗਿਆ ਹੈ ਤੇ ਉੱਥੇ ਹੀ ਹੁਣ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਦੱਸ ਦਈਏ ਕਿ ਪੁਲਿਸ ਨੇ ਸਰਹੱਦ ਪਾਰ ਤੋਂ ਨਸ਼ਾ ਤਸਕਰੀ ਕਰਨ ਵਾਲੇ ਗੈਂਗ ਦਾ ਪਰਦਾਫਾਸ਼ ਕੀਤਾ ਹੈ ਤੇ ਇੱਕ ਤਸਕਰ ਨੂੰ ਨਸ਼ੇ ਦੀ ਖੇਪ ਦੇ ਸਮੇਤ ਉੱਥੇ ਹੀ ਡਰੱਗ ਮਨੀ ਦੇ ਨਾਲ ਕਾਬੂ ਕੀਤਾ ਹੈ। ਤਾਂ ਗੁਰੂ ਕੀ ਵਡਾਲੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਸ਼ੰਕਰ ਸਿੰਘ, ਜੋ ਨਸ਼ਾ ਤਸਕਰ ਸੀ, ਇਸ ਦੇ ਕੋਲੋਂ ਛੇ ਕਿਲੋ ਦੋ ਸੌ ਛਿਆਸੀ ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਚਾਰ ਲੱਖ ਦੀ ਡਰੱਗ ਮਨੀ ਵੀ ਮੌਕੇ ਤੋਂ ਪੁਲਿਸ ਨੇ ਇਸ ਦੇ ਕੋਲੋਂ ਬਰਾਮਦ ਕੀਤੀ ਹੈ। ਤਾਂ ਲੋਪੋਕੇ ਪੁਲਿਸ ਥਾਣੇ ਦੇ ਵਿੱਚ ਇਸ ਦੇ ਖਿਲਾਫ ਹੁਣ ਐਫ ਆਈ ਆਰ ਦਰਜ ਕਰ ਲਈ ਗਈ ਹੈ। ਪੰਜਾਬ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇਸ ਦੀ ਜਾਣਕਾਰੀ ਜੋ ਹੈ ਉਹ ਟਵਿੱਟਰ ਤੇ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਇਹ ਵੱਡੀ ਸਫਲਤਾ ਮਿਲੀ ਹੈ, ਜਿੱਥੇ ਵਿਦੇਸ਼ੀ ਤਸਕਰਾਂ ਦੇ ਸੰਪਰਕ ਵਿੱਚ ਰਹਿਣ ਵਾਲਾ ਇੱਕ ਤਸਕਰ, ਜਿਸ ਦਾ ਨਾਮ ਸ਼ੰਕਰ ਸਿੰਘ ਦੱਸਿਆ ਜਾ ਰਿਹਾ ਹੈ, ਗੁਰੂ ਕੀ ਵਡਾਲੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਇਸ ਨੂੰ ਛੇ ਕਿਲੋ ਦੋ ਸੌ ਛਿਆਸੀ ਕਿਲੋਗ੍ਰਾਮ ਹੈਰੋਇਨ ਸਮੇਤ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਹੁਣ ਉੱਥੇ ਹੀ ਇਸ ਦੇ ਖਿਲਾਫ ਐਫ ਆਈ ਆਰ ਜੋ ਹੈ ਉਹ ਦਰਜ ਕਰ ਲਈ ਗਈ ਹੈ। ਜੋ ਵੀ ਇਸ ਦੇ ਅਗਲੇ ਪਿੱਛੇ ਜੋ ਸੰਪਰਕ ਨੇ, ਜੋ ਇਸ ਦੇ ਨਿਕਲ ਕੇ ਸਾਹਮਣੇ ਆਉਣਗੇ, ਉਸ ਦੇ ਨਾਲ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਜੋ ਹੈ ਉਹ ਕੀਤੀ ਜਾਵੇਗੀ। ਤਾਂ ਪੰਜਾਬ ਡੀਜੀਪੀ ਦੇ ਵੱਲੋਂ ਵੀ ਇਸ ਦੀ ਜਾਣਕਾਰੀ ਜੋ ਹੈ ਉਹ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸ਼ੰਕਰ ਸਿੰਘ ਜੋ ਨਸ਼ਾ ਤਸਕਰ ਹੈ, ਉਹ ਵਿਦੇਸ਼ੀ ਨਸ਼ਾ ਤਸਕਰਾਂ ਦੇ ਸੰਪਰਕ ਦੇ ਵਿੱਚ ਸੀ, ਤਾਂ ਉਸ ਦੇ ਵੱਲੋਂ ਹੀ ਇਹ ਖੇਪ ਜੋ ਹੈ ਉਹ ਸਰਹੱਦ ਪਾਰ ਤੋਂ ਮੰਗਵਾਈ ਗਈ ਸੀ ਤੇ ਇਸ ਨੂੰ ਅੱਗੇ ਉਸ ਨੇ ਭੇਜਣਾ ਸੀ। ਤਾਂ ਛੇ ਕਿਲੋ ਦੋ ਸੌ ਛਿਆਸੀ ਕਿਲੋਗ੍ਰਾਮ ਹੈਰੋਇਨ ਜੋ ਹੈ ਪੁਲਿਸ ਨੇ ਬਰਾਮਦ ਕੀਤੀ ਹੈ। ਚਾਰ ਲੱਖ ਡਰੱਗ ਮਨੀ ਵੀ ਇਸ ਦੇ ਕੋਲੋਂ ਮੌਕੇ ਤੋਂ ਬਰਾਮਦ ਹੋਈ ਹੈ। ਤਾਂ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦਾ ਰਹਿਣ ਵਾਲਾ ਸ਼ੰਕਰ ਸਿੰਘ, ਜਿਸ ਦੇ ਖਿਲਾਫ ਹੁਣ ਲੋਪੋਕੇ ਪੁਲਿਸ ਥਾਣੇ ਦੇ ਵਿੱਚ ਐਫ ਆਈ ਆਰ ਪੁਲਿਸ ਨੇ ਦਰਜ ਕਰ ਲਈ ਗਈ ਹੈ। ਅਗਲੀ ਤੇ ਪਿਛਲੀ ਸਾਰੀਆਂ ਹੀ ਜਾਣਕਾਰੀਆਂ ਹੁਣ ਪੁਲਿਸ ਦੇ ਵੱਲੋਂ ਬਾਹਰ ਜੋ ਹੈ ਉਹ ਕਢਵਾਈਆਂ ਜਾਣਗੀਆਂ ਕਿ ਕਿਸ ਤਰੀਕੇ ਦੇ ਨਾਲ ਇਹ ਨਸ਼ਾ ਤਸਕਰੀ ਦਾ ਗਿਰੋਹ ਜੋ ਸੀ ਉਹ ਕੰਮ ਕਰ ਰਿਹਾ ਸੀ ਤੇ ਕੌਣ-ਕੌਣ ਇਸ ਗਿਰੋਹ ਦੇ ਵਿੱਚ ਸ਼ਾਮਲ ਹੈ, ਇਹ ਹੁਣ ਜਾਂਚ ਦਾ ਵਿਸ਼ਾ ਹੈ।